ਤੇ ਜੀ ਬੱਚੇ ਦਾ ਐਕਸੀਡੈਂਟ ਹੋਇਆ ਜੀ ਬਠਿੰਡਾ ਹਾਈਵੇ ਰੋਡ ਤੇ ਗਿੱਦੜਬਾਹੇ।
ਹੂੰ। ਕਿੰਨੀ ਤਰੀਕ ਨੂੰ ਹੋਇਆ ਸੀ, ਕੀ ਮਾਮਲਾ ਹੈ, ਸਾਰੀ ਗੱਲਬਾਤ?
ਅਠਾਈ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ।
ਜੀ, ਫਿਰ ਕੀ ਗੱਲਬਾਤ ਬਣੀ ਉਦੋਂ ਬਾਅਦ?
ਉਹ ਤੋਂ ਬਾਅਦ ਜੀ ਅਸੀਂ ਉਨੱਤੀ ਤਰੀਕ ਨੂੰ ਐਫ ਆਈ ਆਰ ਦਰਜ ਕਰਵਾਈ ਹੈ ਜੀ।
ਹੂੰ।
ਪੋਸਟਮਾਰਟਮ ਤੋਂ ਬਾਅਦ ਬੱਚੇ ਦੀ ਡੈੱਡ ਬੋਡੀ ਅਸੀਂ ਸਾਨੂੰ ਦੇਤੀ ਸੀ, ਅਸੀਂ ਉਹਦਾ ਸੰਸਕਾਰ ਕਰਤਾ।
ਹੂੰ। ਇਕੱਠੇ ਹੋਣ ਦਾ ਮਕਸਦ ਕੀ ਹੈ ਅੱਜ ਥਾਣੇ ਅੱਗੇ?
ਅੱਜ ਜੀ ਮਕਸਦ ਇਹ ਹੈ ਵੀ ਛੱਬੀ ਦਿਨ ਬੀਤ ਜਾਣ ਦੇ ਬਾਵਜੂਦ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਹਰ ਰੋਜ਼ ਥਾਣੇ ਦੇ ਵਿੱਚ ਆਉਂਦੇ ਆ ਤੇ ਨਿਰਾਸ਼ ਹੋ ਕੇ ਮੁੜ ਜਾਂਦੇ ਆ।
ਹੂੰ। ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਜੀ ਅ, ਕਾਰਵਾਈ ਤਾਂ ਇਹੀ ਹੈ ਵੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਇਨਸਾਫ ਦਿਵਾਇਆ। ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਮੇਰਾ ਭਾਰੂ।
ਲਖਵੀਰ ਸਿੰਘ ਜੀ, ਕੀ ਕੀ ਮਾਮਲਾ ਕੀ ਹੈ ਜਿਹੜੇ ਤੁਸੀਂ ਅੱਜ ਇਕੱਠੇ ਹੋਏ?
ਮਾਮਲਾ ਇਹ ਹੈ ਜੀ, ਅਠਾਈ ਤਰੀਕ ਦੀ ਰਾਤ ਨੂੰ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਐਕਸੀਡੈਂਟ ਹੋਇਆ ਸੀ ਸਾਡੇ ਬੱਚਿਆਂ ਦਾ, ਜਿਹਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਉਸੇ ਵੇਲੇ ਕਾਰ ਵੀ ਮੰਨ ਲਓ ਫੋਨ ਕਰਤਾ ਸੀ। ਸਾਡੇ ਕੋਲੇ ਗੱਡੀਆਂ ਆ ਗਈਆਂ ਸੀ, ਐਂਬੂਲੈਂਸ ਆ ਗਈ ਸੀ। ਉਸ ਤੋਂ ਬਾਅਦ ਬੱਚੇ ਨੂੰ ਅਸੀਂ ਚੱਕ ਕੇ ਹਸਪੀਟਲ ਐਡਮਿਟ ਕਰਾਤਾ ਸੀਗਾ ਜੀ।
ਹੂੰ।
ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਉਨੱਤੀ ਤਰੀਕ ਨੂੰ ਐਫ ਆਈ ਆਰ ਦਰਜ ਕਰਾਈ ਹੈ, ਜਿਸ ਦੇ ਮੰਨ ਲਓ ਚੱਲਦੇ ਅਸੀਂ ਸਾਰੇ ਰਿਪੋਰਟ, ਸੀਸੀਟੀਵੀ ਵੀਡੀਓਜ਼ ਪੁਲਿਸ ਨੂੰ ਮੁਹੱਈਆ ਕਰਾਤੀ ਸੀ। ਪੁਲਿਸ ਨੇ ਸਾਡਾ ਉਸ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਸਾਥ ਨਹੀਂ ਦਿੱਤਾ। ਅਸੀਂ ਆਪਦੇ ਦੋਨੇ ਭਰਾਵਾਂ ਨੇ ਰਲ ਕੇ ਅਸੀਂ ਤੁਰ- ਤੋਰਾ ਫੇਰਾ ਕਰਕੇ ਵੀਡੀਓ ਪੁਲਿਸ ਨੂੰ ਮੁਹੱਈਆ ਕਰਾਤੀ ਸੀ। ਉਸ ਤੋਂ ਬਾਅਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਪੁਲਿਸ ਕੋਲੇ ਸਾਰੀ ਫੁਟੇਜ ਹੈ, ਸਾਰੀ ਵੀਡੀਓ ਦਿੱਤੀ ਹੋਈ ਹੈ।
ਹੂੰ।
ਕਾਰ ਦੇ ਉੱਤੇ ਬਲੱਡ ਲੱਗਿਆ ਹੋਇਆ, ਕਾਰ ਵੀ ਬਰਾਮਦ ਕਰ ਲਈ ਜੀ। ਅੱਜ ਕਾਰ ਨੂੰ ਗਿਆਰਾਂ ਦਿਨ ਹੋ ਗਏ ਜੀ, ਬਾਰਾਂ ਦਿਨ ਗੱਡੀ ਖੜੀ ਨੂੰ ਥਾਣੇ ਦੇ ਵਿੱਚ, ਪਰ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਪਾਈ।
ਹੂੰ। ਕੀ ਮੰਗ ਕੀ ਹੈ ਤੁਹਾਡੀ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਕਾਰ ਇਹੀ ਸੀਗੀ?
ਕਾਰ ਜੀ, ਅਸੀਂ ਜਦੋਂ ਸੀਸੀਟੀਵੀ ਕੈਮਰਾ ਦੇਖਿਆ ਜੀ, ਜਦੋਂ ਅਸੀਂ ਸੀਸੀਟੀਵੀ ਕੈਮਰਾ ਦੇਖਿਆ, ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਕਾਰ ਆ।
ਹੂੰ।
ਕਾਰ ਦੇ ਨੰਬਰ ਦਾ ਲਾਸਟਲੇ ਦੋ ਅੱਖਰ ਜਦੋਂ ਅਸੀਂ ਟੋਲ ਪਲਾਜ਼ਾ ਤੇ ਦਿਖਾਏ ਜੀ, ਉਹਨਾਂ ਨੂੰ ਅਸੀਂ ਪੁੱਛਿਆ ਜੀ, ਅਸੀਂ ਕਿਹਾ ਕਿ ਬਿਆਲੀ ਨੰਬਰ ਵਾਲੀਆਂ ਡਿਟੇਲਾਂ ਸਾਨੂੰ ਦੇ ਦਿਓ ਜੀ।
ਹੂੰ।
ਉਹਨਾਂ ਨੇ ਸਾਨੂੰ ਬਿਆਲੀ ਨੰਬਰ ਵਾਲੀਆਂ ਡਿਟੇਲਾਂ 'ਚ ਜੀ ਦੋ ਕਾਰ ਆਈਆਂ ਸੀ, ਇੱਕ ਸਕਾਰਪੀਓ ਸੀ, ਇੱਕ ਕਾਰ ਸੀਗੀ ਜੀ।
ਹੂੰ। ਹੂੰ।
ਕਾਰ ਸੁਜ਼ੂਕੀ ਮਰੂਤੀ ਐਸ ਐਕਸ ਫੋਰ ਸੀਗੀ ਜੀ।
ਹੂੰ।
ਜਦੋਂ ਸਾਨੂੰ ਇੰਨਾ ਪਤਾ ਲੱਗਿਆ ਜੀ ਐਸ ਐਕਸ ਫੋਰ ਨਾਲ ਜਦੋਂ ਅਸੀਂ ਨੰਬਰ ਮੈਚ ਕੀਤਾ ਜੀ, ਗੱਡੀ ਉਹੀ ਨਿਕਲੀ ਜਿਹੜੀ ਨੇ ਸਾਡੀ ਗੱਡੀ ਦਾ ਐਕਸੀਡੈਂਟ ਕੀਤਾ ਸੀ ਬੱਚਿਆਂ ਦਾ।
ਹੂੰ। ਹੂੰ। ਕੀ ਨਾਂ ਸੀ ਮੁੰਡਿਆਂ ਦਾ ਤੇ?
ਬੇਟੇ ਦਾ ਨਾਮ ਵੰਸ਼ਪ੍ਰੀਤ ਸੀਗਾ ਜੀ, ਨਾਲ ਉਹਦੇ ਵਿਕਾਸ ਸੀਗਾ ਜੀ, ਵਿਕਾਸ ਕੁਮਾਰ।
ਹੂੰ। ਹੂੰ। ਹੂੰ।
ਇਹ ਇੱਥੋਂ ਗਿੱਦੜਬਾਹਾ ਤੋਂ ਮਲੋਟ ਜਾ ਰਹੀ ਸੀ।
ਹੂੰ।
ਆਪਣੇ ਗਿੱਦੜਬਾਹਾ ਤੋਂ ਮਲੋਟ ਜਾਂਦੇ ਹੋਏ ਮਾਰਕਫੈੱਡ ਦੇ ਕੋਲੇ ਜੋ ਥਰਾਜ ਵਾਲੇ ਵਾਲਾ ਚੁਰਸਤਾ ਬਣਦਾ ਜੀ, ਉਸ ਤੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਕਾਰ ਨੇ ਮਗਰੋਂ ਹਿੱਟ ਕਰਤਾ ਜੀ ਬੱਚਿਆਂ ਨੂੰ।
ਹੂੰ।
ਇੱਕ ਬੱਚਾ ਸਾਈਡ ਤੇ ਡਿੱਗ ਪਿਆ ਜੀ, ਇੱਕ ਕਾਰ ਦੇ ਥੱਲੇ ਆਣ ਕਰਕੇ ਉਹਦੀ ਔਨ the spot he death ਹੋ ਗਈ।
ਹੂੰ।
ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ ਤੁ- ਤੁਹਾਡੀ ਇਸ ਤੋਂ ਬਾਅਦ?
ਇਸ ਤੋਂ ਬਾਅਦ ਰਣਨੀਤੀ ਇਹ ਹੈ ਜੀ ਸਾਡੀ, ਜੇ ਪੁਲਿਸ ਪ੍ਰਸ਼ਾਸਨ ਸਾਡਾ ਸਾਥ ਨਾ ਦੇਊਗਾ ਜੀ, ਅਸੀਂ ਆਪਣਾ ਲਿਖ ਕੇ ਦੇ ਰਹੇ ਹਾਂ ਜੀ, ਛੱਬੀ ਤਰੀਕ ਨੂੰ ਅਸੀਂ ਪੂਰਾ ਹਾਈਵੇ ਜਾਮ ਕਰਾਂਗੇ ਜੀ।
ਹੂੰ
ਇਸ ਦੇ ਉੱਤੇ ਜੋ ਵੀ ਕਾਰਵਾਈ ਹੁੰਦੀ ਹੈ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ ਜੀ। ਜੋ ਵੀ ਸਾਡਾ ਕੋਈ ਨੁਕਸਾਨ ਹੁੰਦਾ ਹੈ ਜਾਂ ਸਾਡਾ ਕੋਈ ਐਕਸੀਡੈਂਟ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਊਗਾ ਜੀ।
ਹੂੰ ਕੀ ਕਾਰਨ ਹੈ ਵੀ ਇੰਨੇ ਦਿਨ ਬੀਤ ਜਾਣ ਦੇ ਬਾਅਦ ਵੀ ਕਾਰਵਾਈ ਨਹੀਂ ਹੋਈ?
ਇਹ ਕਾਰਨ ਇਹ ਹੈ ਜੀ, ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਹੈ ਜੀ।
ਹੂੰ
ਇੱਥੇ ਇੱਕ ਅੰਮ੍ਰਿਤਪਾਲ ਏਐਸਆਈ ਸੀ ਜੀ, ਜੇ ਅਸੀਂ ਉਹਨੂੰ ਮਿਲਣ ਆਉਂਦੇ ਸੀ, ਉਹਨੇ ਇਨਵੈਸਟੀਗੇਸ਼ਨ ਅਫਸਰ ਸੀਗਾ ਜੀ। ਉਹ ਜਦੋਂ ਅਸੀਂ ਉਹਨੂੰ ਮਿਲਣ ਆਉਂਦੇ ਸੀ, ਉਹ ਸਾਨੂੰ ਕਹਿੰਦਾ ਜੀ ਤੁਸੀਂ ਐਸਐਚਓ ਨੂੰ ਮਿਲ ਲਓ।
ਹੂੰ
ਜਦੋਂ ਵੀ ਉਹਦੇ ਕੋਲੇ ਆਉਂਦੇ ਸੀ, ਸਰ ਵੀ ਕੀ ਬਣਿਆ, ਕੀ ਕਾਰਵਾਈ ਹੋਈ ਹੈ, ਉਹ ਸਾਨੂੰ ਇਹੀ ਗੱਲ ਕਹਿ ਕੇ ਮੋੜ ਦਿੰਦਾ ਸੀ ਵੀ ਐਸਐਚਓ ਸਾਹਿਬ ਨੂੰ ਮਿਲ ਲਓ। ਅਸੀਂ ਐਸਐਚਓ ਸਾਹਿਬ ਕੋਲੇ ਆਉਂਦੇ, ਅਸੀਂ ਐਸਐਸਪੀ ਦਫ਼ਤਰ 'ਚ ਵੀ ਪੇਸ਼ ਹੋਏ ਜੀ। ਉਹਨਾਂ ਨੇ ਸਾਨੂੰ ਉੱਥੋਂ ਟਾਈਮ ਲਾ ਕੇ ਦਿੱਤਾ ਵੀ ਤੁਸੀਂ ਐਸਐਚਓ ਸਾਹਿਬ ਨੂੰ ਮਿਲ ਲਓ। ਐਸਐਚਓ ਸਾਹਿਬ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ। ਸਾਨੂੰ ਕਹਿੰਦਾ ਅਸੀਂ ਦੋ ਵਜੇ ਆਉਂਦੇ ਆ। ਅਸੀਂ ਸਰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਥਾਣੇ ਦੇ ਬਾਹਰ ਅੱਗੇ, ਤਿੰਨ ਵਜੇ ਅਸੀਂ ਇੱਥੇ ਗਏ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੀ ਜਿਹੜਾ ਜਿਹੜਾ ਤੁਸੀਂ ਅੱਜ ਜਿਹੜਾ ਮੰਗ ਪੱਤਰ ਕਹਿ ਸਕਦੇ ਹੋ ਜਾਂ ਚੇਤਾਵਨੀ ਪੱਤਰ ਕਹਿ ਸਕਦੇ ਹੋ, ਇਹਦੇ ਵਿੱਚ ਕੀ ਲਿਖ ਕੇ ਦੇ ਰਹੇ ਹੋ ਤੁਸੀਂ?
ਇਸ ਦੇ ਵਿੱਚ ਸਰ ਇਹ ਲਿਖ ਕੇ ਦੇ ਰਹੇ ਹਾਂ ਅਸੀਂ ਨ- ਆਪਣੀ ਅਠਾਈ ਮੰਗਲਵਾਰ ਨੂੰ ਸਾਨੂੰ ਇਹਨਾਂ ਨੇ ਬੁਲਾਇਆ ਜੀ, ਪੱਚੀ ਤਰੀਕ ਨੂੰ, ਛੱਬੀ ਤਰੀਕ ਨੂੰ ਸਾਡਾ ਉੱਥੇ ਰੋਸ ਧਰਨਾ ਹਾਈਵੇ ਦੇ ਉੱਤੇ ਲੱਗੂਗਾ ਜੀ।
ਹੂੰ
ਪੱਚੀ ਨੂੰ ਇਨਸਾਫ ਦੀ ਮੰਗ ਕੀਤੀ ਹੈ।
ਸਰ, ਕੀ ਮਾਮਲਾ ਹੈ? ਮੰਗ ਪੱਤਰ ਦੇਣ ਆਏ ਸੀਗੇ ਅੱਜ, ਜਿਹੜੀ ਮੁੰਡੇ ਦੀ ਪਿਛਲੇ ਦਿਨੀ ਡੈਥ ਹੋਈ ਸੀ।
ਇਹ ਜੀ ਸਾਡੇ ਇੱਥੇ ਇੱਕ ਐਕਸੀਡੈਂਟ ਹੋਇਆ ਸੀ ਉਨੱਤੀ ਪੰਜ ਨੂੰ, ਉਨਾਹਠ ਨੰਬਰ ਮੁਕੱਦਮਾ ਦਰਜ ਹੋਇਆ ਸੀ ਅਨਨੋਨ ਵਹੀਕਲ ਦੇ ਖਿਲਾਫ, ਜਿਹਦੇ ਤੇ ਉਦੋਂ ਮੁਕੱਦਮਾ ਕਰਕੇ ਤਫਤੀਸ਼ ਕੀਤੀ ਜਾ ਰਹੀ ਸੀ। ਅਜੇ ਤੱਕ ਕਿਸੇ ਬਾਰੇ ਕੋਈ ਸਾਨੂੰ ਸਬੂਤ ਨਹੀਂ ਮਿਲਿਆ ਸੀ। ਹੁਣ ਇਹ ਮਦਈ ਪਾਰਟੀ ਆਈ ਹੈ, ਇਹਨਾਂ ਨੂੰ ਕਿਸੇ ਤੇ ਸ਼ੱਕ ਹੈ, ਦੂਸਰੀ ਪਾਰਟੀ ਨੂੰ ਵੀ ਤਲਬ ਕਰ ਰਹੇ ਹਾਂ ਤੇ ਤਫਤੀਸ਼ ਕੀਤੀ ਜਾਏਗੀ।